ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਲਾਈਕ ਵੀ ਨਾਲ ਹੀ ਕਰ ਦਿਓ ਡਬਲ ਟੱਚ ਕਰਕੇ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ। ਕਮੈਂਟ ਕਰੀ ਚੱਲੋ, ਪੰਜਾਬੀ ਚ ਕਰੀ ਚੱਲੋ, ਡਬਲ ਟੱਚ ਕਰਕੇ ਲਾਈਕ ਕਰੀ ਚੱਲੋ ਨਾਲ।
ਲਾਈਕ ਵੀ ਕਰੀ ਚੱਲੋ ਨਾਲ ਨਾਲ, ਕਮੈਂਟ ਕਰੋ ਪੰਜਾਬੀ ਵਿੱਚ, ਇੰਗਲਿਸ਼ 'ਚ ਮੈਨੂੰ ਆਉਂਦੇ ਨਹੀਂਗੇ। ਪੰਜਾਬੀ 'ਚ ਕਰੋ ਕਮੈਂਟ, ਕਮੈਂਟ ਨਹੀਂ ਮੈਨੂੰ ਪੜ੍ਹਨੇ ਨਹੀਂ ਆਉਂਦੇ ਇੰਗਲਿਸ਼ 'ਚ। ਲਾਈਕ ਕਰੀ ਚਲੋ ਨਾਲ ਦੀ ਨਾਲ। ਕੁਛ ਨਹੀਂ ਕਰਦੇ ਸੀ। ਹੈਲੋ ਆਂਟੀ, ਹਾਂ ਪੁੱਤ ਠੀਕ ਹੋ? ਹਾਂ, ਘਰੇ ਠੀਕ ਹੋ ਪੁੱਤ ਤੁਸੀਂ? ਹਾਂ ਠੀਕ ਆ, ਠੀਕ ਆ ਪੁੱਤ, ਠੀਕ ਆ, ਵਧੀਆ ਸੀ। ਤਾਂ ਤੁਸੀਂ ਦੱਸੋ, ਠੀਕ ਹੋ ਘਰੇ? ਅਸੀਂ ਕੌਣ ਆ ਪੁੱਤ, ਤੁਸੀਂ ਕੌਣ ਹੋ?
ਹਾਂ, ਰੋਟੀ ਖਾ ਲਈ ਅਸੀਂ ਤਾਂ। ਤੁਸੀਂ ਖਾ ਲਈ ਰੋਟੀ? ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਲਾਈਕ ਕਰ ਦਿਆ ਕਰੋ ਨਾਲ ਦੀ ਨਾਲ ਡਬਲ ਟੱਚ ਕਰਕੇ। ਕੁਛ ਨਹੀਂ ਕਰਦੇ, ਤਿਆਰੀਆਂ ਕਰਕੇ ਹਟੇ ਆ, ਸਵੇਰੇ ਅਨੰਦਪੁਰ ਸਾਹਿਬ ਜਾਣਾ ਵਾ। ਕੁਛ ਨਹੀਂ ਕਰਦੇ, ਅਸੀਂ ਤਾਂ ਬੈਠੇ ਆ। ਸਵੇਰੇ ਅਨੰਦਪੁਰ ਸਾਹਿਬ ਜਾਣਾ ਵਾ। ਸੱਤ ਕੁ ਵਜੇ ਅਸੀਂ, ਸਾਢੇ ਕੁ ਛੇ ਵਜੇ ਤੁਰਨਾ ਵਾ। ਹੋਰ ਜੀ ਠੀਕ ਆ, ਬਸ ਵਧੀਆ। ਤੁਸੀਂ ਸੁਣਾਓ, ਕੀ ਹਾਲ ਆ ਤੁਹਾਡਾ?
ਹਾਂਜੀ ਹਾਂਜੀ, ਠੀਕ ਹੋ ਤੁਸੀਂ? ਦੱਸੋ, ਠੀਕ ਹੋ? ਹੋਰ ਘਰੇ ਠੀਕ ਠਾਕ ਆ ਤੁਹਾਡੇ ਸਾਰੇ ਪਰਿਵਾਰ? ਕੀ ਕਰੀ ਜਾਂਦੇ ਹੋ? ਰੋਟੀ ਰਾਟੀ ਖਾ ਲਈ? ਲਾਈਕ ਕਰ ਦਿਆ ਕਰੋ ਨਾਲ ਦੀ ਨਾਲ ਲਾਈਕ। ਹਾਂ, ਠੰਡ ਤਾਂ ਕਾਫੀ ਹੋ ਗਈ, ਅੱਗੇ ਨਾਲੋਂ ਵੱਧ ਗਈ ਠੰਡ। ਹੁਣ ਪਹਾੜਾਂ ਦੇ ਵਿੱਚ ਤਾਂ ਜ਼ਿਆਦਾ ਹੀ ਲੱਗੂ ਉੱਧਰ ਵੀ। ਸੁਬਾਹ ਅਸੀਂ ਜਾਣਾ ਵਾ, ਸਾਢੇ ਕੁ ਛੇ ਵਜੇ ਤੁਰਾਂਗੇ, ਅਨੰਦਪੁਰ ਸਾਹਿਬ ਜਾਣਾ ਵਾ। ਸਾਢੇ ਕੁ ਪੰਜ ਵਜੇ ਉੱਠ ਕੇ ਅਸੀਂ ਗੁਰਦੁਆਰਾ ਸਾਹਿਬ ਜਾਵਾਂਗੇ, ਉੱਥੇ ਜਾ ਕੇ ਮੱਥਾ ਟੇਕਾਂਗੇ, ਫਿਰ ਜਾਵਾਂਗੇ ਗੁਰਦੁਆਰਾ ਸਾਹਿਬ। ਹੋਰ ਠੀਕ ਠਾਕ ਘਰੇ ਪਰਿਵਾਰ ਤੁਹਾਡੇ ਸਾਰੇ? ਅਤੇ ਲਾਈਕ ਕਰੀ ਚਲੋ ਨਾਲ ਦੀ ਨਾਲ ਹੀ। ਲਾਈਕ ਤਾਂ ਕਰਦੇ ਨਹੀਂ, ਲਾਈਕ ਕਰੀ ਚਲੋ ਨਾਲ ਦੀ ਨਾਲ। Thank you ਜੀ, thank you, thank you ਕਰਤਾ, thank you, ਬਹੁਤ ਬਹੁਤ thank you.
ਨਾਲ ਦੀ ਨਾਲ ਕਰੀ ਚੱਲੋ ਲਾਈਕ, ਡਬਲ ਟੱਚ ਕਰ ਕਰਕੇ ਕਰ ਲਿਓ ਲਾਈਕ। ਗੱਲ ਤਾਂ ਗੱਲ ਕਰਦੇ ਆ ਪੁੱਤ, ਤੁਸੀਂ ਮਾੜਾ ਮਾੜਾ ਕਮੈਂਟ ਕਰੋ, ਕਮੈਂਟਾਂ ਦੇ ਨਾਲ ਨਾਲ ਤੁਹਾਡੇ ਨਾਲ ਗੱਲ ਕਰਾਂਗੇ ਅਸੀਂ। ਕਮੈਂਟ ਕਰੀ ਚਲੋ ਨਾਲ ਦੀ ਨਾਲ, ਫਿਰ ਅਸੀਂ ਤੁਹਾਨੂੰ ਨਾਲ ਦੀ ਨਾਲ ਜਵਾਬ ਦੇਈ ਚੱਲਾਂ ਗੱਲ ਦਾ। ਬਸ ਗੱਲ ਕੀ ਕਰਨੀ ਆ, ਤਿਆਰੀ ਤੁਰੀ ਸਾਰੀ ਕਰ ਲਈ, ਰੋਟੀ ਖਾ ਲਈ, ਕੱਪੜੇ ਕੁਪੜੇ ਪ੍ਰੈਸ ਕਰਕੇ ਰੱਖ ਲਏ ਤੇ ਬੈਠੇ ਸੀਗੇ ਅਸੀਂ। Thank you ਪੁੱਤ, thank you, ਬਹੁਤ ਧੰਨਵਾਦ। ਤੁਸੀਂ ਹਰ ਰੋਜ਼ ਲਾਈਕ ਕਰਦੇ ਹੋ ਤਾਂ ਬਹੁਤ ਧੰਨਵਾਦ ਤੁਹਾਡੇ। Thank you ਬਹੁਤ ਬਹੁਤ ਸਪੋਰਟ ਕਰਨ ਲਈ। ਹਾਂ, thank you ਪੁੱਤ, thank you, thank you, thank you support ਕਰਨ ਲਈ, thank thank you. ਕੱਲ੍ਹ ਨੂੰ ਮੇਰੇ ਹਿਸਾਬ ਨਾਲ ਲਾਈਵ ਹੋ ਜਾਵਾਂ, ਤੁਹਾਡੇ ਅਨੰਦਪੁਰ ਜਾ ਕੇ ਤੁਹਾਨੂੰ ਦਰਸ਼ਨ ਕਰਵਾਵਾਂ। ਜਾਣਾ ਤਾਂ ਕੱਲ੍ਹ ਸੀ ਪੱਚੀ ਤਰੀਕ ਨੂੰ ਉੱਥੇ, ਉੱਥੇ ਇਕੱਠ ਬਹੁਤ ਸੀਗਾ। ਗੁਰੂ ਤੇਗ ਬਹਾਦਰ ਦਾ ਸ਼ਹੀਦੀ ਗੁਰਪੁਰਬ ਸੀਗਾ ਨਾ ਕੱਲ੍ਹ। ਪੰਜਾਬੀ ਚ ਆਓ ਜੀ, ਪੰਜਾਬੀ ਚ, ਇੰਗਲਿਸ਼ ਨਹੀਂ ਆਉਂਦੀ। ਕਮੈਂਟ ਕਰੀ ਜਾਓ ਨਾਲ ਦੀ ਨਾਲ ਜੀ, ਕਮੈਂਟ ਬਹੁਤ ਘੱਟ ਆ ਆਉਂਦੇ ਤੇ ਲਾਈਕ ਕਰੀ ਚਲੋ ਨਾਲ ਦੀ ਨਾਲ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਘਰੇ ਪਰਿਵਾਰ ਤੁਹਾਡਾ ਠੀਕ ਆ ਸਾਰੇ? ਜਿਹੜੇ ਨਵੇਂ ਜੁੜੇ ਹੋਗੇ ਨਾ, ਲਾਈਕ ਸਬਸਕ੍ਰਾਈਬ ਕਰ ਲਿਆ ਕਰੋ। Thank you ਜੀ, thank you. ਤੁਹਾਨੂੰ ਸਾਡੀ ਵੀਡੀਓ ਪਸੰਦ ਆ ਤਾਂ thank you ਜੀ, thank you, ਬਹੁਤ ਧੰਨਵਾਦ। ਹੋਰ ਜੀ? ਹਾਂ, ਰੋਟੀ ਖਾ ਲਈ? ਹਾਂਜੀ, ਰੋਟੀ ਖਾ ਲਈ, ਬੈਠੇ ਸੀ ਅਸੀਂ ਰੋਟੀ ਰਾਟੀ ਖਾ ਕੇ ਸਾਰਾ ਸਮਾਨ ਪਰਸ 'ਚ ਪਾ ਕੇ ਬਹਿ ਗਈ ਜੋ ਨਾਲ ਲਿਜਾਣਾ ਵਾ। ਮੁੜ ਤਾਂ ਸ਼ਾਮ ਨੂੰ ਹੀ ਆਉਣਾ ਵਾ, ਫਿਰ ਵੀ ਚੱਲ ਦਵਾਈਆਂ ਬੂਟੀਆਂ ਤਾਂ ਨਾਲ ਚਾਹੀਦੀਆਂ ਹੀ ਆ। ਤੁਸੀਂ ਰੋਟੀ ਖਾ ਲਈ?
ਲਾਈਕ ਕਰੀ ਚਲੋ, ਲਾਈਕ ਨਾਲ ਦੀ ਨਾਲ। ਗੱਲ ਕੀ ਸੁਣਾਈਏ, ਦੱਸੋ? ਹੈਂ, ਗੱਲਾਂ ਸੁਣਾਉਂਦੇ ਆ ਤੁਹਾਨੂੰ ਵੀ ਅਨੰਦਪੁਰ ਸਾਹਿਬ ਜਾਣਾ ਅਸੀਂ ਸਵੇਰੋਂ। ਕਿਹੜੀ ਗੱਲ ਕਰੀਏ? ਕਮੈਂਟਾਂ 'ਚ ਦੱਸੋ ਵੀ ਕੀ ਸੁਣਾਈਏ ਤੁਹਾਨੂੰ ਅਸੀਂ। ਹਾਂ ਹਰਮਨ ਕੌਰ, ਠੀਕ ਹੋ ਪੁੱਤ? ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹਾਂ, ਨਵੀਂ ਤਾਜੀ ਠੀਕ ਆ ਪੁੱਤ, ਠੀਕ ਆ, ਠੀਕ ਆ। ਲਾਈਕ ਕਰ ਮੈਨੂੰ। ਠੀਕ ਆ, ਠੀਕ ਆ, ਵਧੀਆ। ਹਾਂ, ਹਰਮਿੰਦਰ ਕੌਰ ਆ ਨਾ, ਹਰਮਿੰਦਰ ਕੌਰ, ਹਾਂ ਠੀਕ ਆ। ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ ਹਰਮਿੰਦਰ ਕੌਰ। ਹਾਂ, ਨਵੀਂ ਤਾਜੀ, ਹਾਂ ਠੀਕ ਆ ਪੁੱਤ, ਨਵੀਂ ਤਾਜੀ। ਲਾਈਕ ਕਰੀ ਚਲੋ ਨਾਲ ਦੀ ਨਾਲ। ਹੋਰ ਘਰੇ ਪਰਿਵਾਰ ਠੀਕ ਆ ਸਾਰਾ? ਲਾਈਕ ਕਰ ਦਿਓ ਕੋਈ, ਲਾਈਕ ਤਾਂ ਕਰਦੇ ਨਹੀਂਗੇ। ਲਾਈਕ ਕਰਿਆ ਕਰੋਗੇ ਨਾ, ਡਬਲ ਟੱਚ ਕਰਕੇ ਲਾਈਕ ਕਰ ਦਿਆ ਕਰੋ। ਸਬਸਕ੍ਰਾਈਬ ਕਰ ਲਿਆ ਕਰੋ ਚੈਨਲ ਨੂੰ। ਲਾਈਕ ਕਰ ਦਿਓ। ਕਿੰਨੇ ਜਾਣੇ ਜੁੜੇ ਹੋਏ ਹੋ ਤੁਸੀਂ, ਲਾਈਕ ਨਹੀਂ ਕਰਦੇ। ਕਮੈਂਟ ਕਰੀ ਚਲੋ ਪੰਜਾਬੀ ਚ ਨਾਲੇ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਠੀਕ ਆ ਘਰੇ ਪਰਿਵਾਰ ਤੁਹਾਡਾ ਸਾਰਾ? ਲਾਈਕ ਕਰ ਦਿਆ ਕਰੋ ਨਾਲ ਡਬਲ ਟੱਚ ਕਰਕੇ। Thank you ਜੀ, thank you, thank you. ਹਾਂ ਪੁੱਤ, ਹੋਈ ਆ, ਸੱਚੀ ਗੱਲ ਆ। ਬਸ ਹੁਣ ਆਈਂ ਆ, ਚੱਲੀ ਜਾਂਦਾ ਦੁਨੀਆ ਤੇ, ਇਹੋ ਜਿਹਾ ਕੁਛ ਗਲਤ ਫਲਤ ਹੀ ਚੱਲੀ ਜਾਂਦਾ, ਕਿਉਂਕਿ ਆਪਾਂ ਨੂੰ ਅੱਗੇ ਚੱਲਦਾ ਤਾਂ ਅੱਗੇ ਵੀ ਵੈਸੇ ਹੋਣਾ ਵਾ ਪੁੱਤ, ਅਤੇ ਪਰ ਹੁਣ ਮੋਬਾਈਲਾਂ ਟੀਵੀਆਂ ਨੇ ਆਪਾਂ ਨੂੰ, ਮੀਡੀਆ ਵਾਲਿਆਂ ਨੇ ਜਾਗਰੂਕ ਕਰਤਾ ਆਪਾਂ ਨੂੰ। ਉਹਦੇ ਕਰਕੇ ਆਪਾਂ ਨੂੰ ਬਹੁਤ ਹੁਣ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕਿੱਥੇ ਕੀ ਹੁੰਦਾ, ਕਿੱਥੇ ਕੀ ਹੁੰਦਾ। ਅੱਗੇ ਦੁਨੀਆ ਹਨੇਰੇ ਵਿੱਚ ਸੀਗੀ, ਹੁਣ ਆਪਾਂ ਨੂੰ ਮੀਡੀਆ ਵਾਲਿਆਂ ਨੇ ਚਾਨਣ ਵਿੱਚ ਕਰਤਾ, ਆਪਾਂ ਨੂੰ ਸਾਰੀਆਂ ਗੱਲਾਂ ਦਾ ਪਤਾ ਲੱਗ ਜਾਂਦਾ ਵੀ ਕੀ ਕੀ ਹੋਇਆ, ਕਿੱਥੇ ਕੀ ਨਹੀਂ। ਬਹੁਤ ਮਾੜੀ ਹੋਈ ਪੁੱਤ। ਹੋਰ ਤੁਸੀਂ ਠੀਕ ਠਾਕ ਘਰੇ ਪਰਿਵਾਰ ਸਾਰਾ? ਲਾਈਕ ਕਰ ਚਲੋ ਨਾਲ ਨਾਲ ਡਬਲ ਟੱਚ ਕਰਕੇ ਸਬਸਕ੍ਰਾਈਬ ਵੀ ਕਰ ਲਿਆ ਕਰੋ। ਹੁਣ ਯੁੱਗ ਬਦਲ ਗਿਆ ਗਾ ਨਾ। ਹਾਂ, ਇਨਸਾਫ ਤਾਂ ਮਿਲਣਾ ਚਾਹੀਦਾ ਪੁੱਤ। ਹਾਂ, ਇਨਸਾਫ ਨਹੀਂ ਗਾ ਨਾ, ਗੌਰਮੈਂਟ ਇਨਸਾਫ ਨਹੀਂ ਦਿੰਦੀ। ਇਨਸਾਫ ਦੇਣਾ ਚਾਹੀਦਾ, ਗੋਲੀ ਦਾ ਹੀ ਹੁਕਮ ਕਰਨਾ ਚਾਹੀਦਾ ਇਹੋ ਜਿਹੇ ਬੰਦਿਆਂ ਨੂੰ ਜਿਹੜੇ ਗਲਤ ਕੰਮ ਕਰਦੇ ਆ। ਲਾਈਕ ਕਰ ਦਿਆ ਕਰੋ ਡਬਲ ਟੱਚ ਕਰਕੇ, ਲਾਈਕ ਨਹੀਂ ਕਰਦੇ, ਲਾਈਕ ਬਹੁਤ ਘੱਟ ਆ ਤੁਹਾਡੇ। ਚੈਨਲ ਸਬਸਕ੍ਰਾਈਬ ਕਰ ਲਿਆ ਕਰੋ।
ਕਮੈਂਟ ਕਰੀ ਚੱਲੋ ਪੰਜਾਬੀ ਚ ਕਮੈਂਟ ਨਾਲ ਦੀ ਨਾਲ ਹੀ। ਹੋਰ ਘਰੇ ਸਾਰਾ ਪਰਿਵਾਰ ਠੀਕ ਆ ਜੀ? ਸਾਰੇ ਠੀਕ ਹੋ ਤੁਸੀਂ? ਕਿੰਨਾ ਟਾਈਮ ਹੋ ਗਿਆ?
ਪਤਾ ਨਹੀਂ।
ਸਾਰੇ ਕਰਿਆ ਜਾਂਦਾ ਬੰਦਾ। ਉਹ ਲਿਆਂਦੀ ਕਰੀਮ?
ਹੂੰ।
ਕੀ ਕਹਿੰਦਾ ਉਹ?
ਕੁਛ ਨਹੀਂ ਕਿਹਾ।
ਇਹ ਨਹੀਂ, ਇਹ ਕਿੰਨੇ ਦੀ ਆ?
ਦਸਾਂ ਦੀ।
ਇਹੀ ਲਿਆਤੀ? ਇੱਕੋ ਡੱਬੀ 'ਚ ਹੁੰਦੀ ਆ।
ਨਹੀਂ, ਇੱਕੋ ਹੀ ਹੁੰਦੀ ਆ ਦੋਨੇ।
ਹਾਂ, ਉਹੀ ਜੀ ਇਹ।
ਹੂੰ।
ਚਲ ਕੋਈ ਨਹੀਂ ਫਿਰ।
ਬਸ ਫ- ਉਹ ਕਿਹੜੇ ਫਲੇਵਰ ਵਾਲੇ ਲੈਣੀ ਸੀ ਇਹਦੇ?
ਫਲੇਵਰ ਵਾਲੀ ਨੂੰ ਮੈਂ ਤਾਂ ਵੈਸੇ ਮਾੜਾ ਮੋਟਾ ਹੱਥਾਂ ਲਾਉਣ ਵਾਲੀ ਲੈ ਕੇ ਆਉਣੀ ਸੀਗੀ। ਹੂੰ ਊਂ ਤਾਂ ਲਿਆਂਦੀ ਹੋਊਗੀ।
ਹਾਂ, ਫਿਰ ਉਹੀ ਆ। ਇੱਕ ਹੁੰਦੀ ਐਲੋਵੇਰਾ ਵਾਲੀ।
ਹੂੰ
ਨਹੀਂ, ਅਲੱਗ ਅਲੱਗ ਹੁੰਦੀ।
ਹੂੰ।
ਪੂਰਾ ਲਿਆਉਣਾ ਵਾਲੀ।
ਆਹੋ, ਇੱਧਰ ਕੰਧ ਨਾਲ ਲਾ ਦੀ ਇਹਨੂੰ।
ਬੂਟ ਇੱਥੇ ਲਾ ਦੇ, ਜਰਾਬਾਂ ਜਰੂਬਾਂ ਇੱਥੇ ਲਾ ਦੇਗਾ ਨਾ ਫਿਰ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਇੱਧਰ ਹੀ ਲਾ ਲਾ ਇੱਥੇ ਬੂਟ ਤੇ ਫਿਰ ਪਾ ਕੇ ਕੀ ਜਾਵਾਂਗੇ ਵਾਸ਼ਰੂਮ ਕਰਨ ਜੋਗੀ। ਆਹੀ ਚੱਪਲਾਂ ਪਾ ਜੀਗਾ ਸਵੇਰੇ ਜੇ ਤੂੰ ਉੱਠੇਂਗੀ, ਜਰਾਬਾਂ ਜਰੂਬਾਂ ਇੱਥੇ ਲਾ ਦੇ।
ਲਾਈਵ ਹੋਇਆ, ਪੰਜਾਬੀ ਚ ਗੱਲ ਕਰਨ ਲੱਗ ਗਏ।
ਪੰਜਾਬੀ ਸਾਰੇ ਕਰਦੇ ਮੇਰੇ ਨਾਲ ਗੱਲ, ਇੰਗਲਿਸ਼ 'ਚ ਨਹੀਂ ਗੱਲ ਆਉਂਦੀ ਜੀ, ਪੰਜਾਬੀ 'ਚ ਗੱਲ ਕਮੈਂਟ ਕਰੋ। ਮੈਂ ਇੱਧਰ ਗਾ ਧਿਆਨ ਹੋ ਗਿਆ ਸੀ ਮੇਰਾ। ਹਾਂਜੀ, ਕਮੈਂਟ ਕਰੀ ਚੱਲੋ ਨਾਲ ਦੀ ਨਾਲ। ਕੱਲ੍ਹ ਨੂੰ ਕੋਈ ਗਾਣਾ ਗੁਣਾ ਚੱਲ ਗਿਆ ਵਿੱਚ ਇਹ 'ਚ ਆ ਗਿਆ ਉੱਧਰੋਂ ਗਾਣਾ ਕਾਪੀਰਾਈਟ ਪੈ ਗਿਆ ਸੀ ਮੈਨੂੰ।
ਕਿ
ਮੈਂ ਮਨਿੰਦਰ ਪੁੱਛਿਆ, ਉਹ ਕਹਿੰਦਾ ਠੀਕ ਚੱਲਦਾ ਸੀ। ਹਾਂਜੀ ਹਾਂਜੀ, ਠੀਕ ਠਾਕ। ਹੋਰ ਘਰੇ ਪਰਿਵਾਰ ਠੀਕ ਆ ਸਾਰੇ? ਤੇ ਕੰਬਲ ਲੈ ਕੇ ਦਵਾ ਜਾ ਲੋੜ।
ਇੰਗਲਿਸ਼ ਚ ਐਵੇਂ ਕਰ ਦੂੰ।
ਕੋਈ ਨਹੀਂ, ਹੋ ਜਾ। ਤੂੰ ਲੁੱਕ ਕੇ ਬਹਿ ਜਾ, ਕੋਟ ਕੱਟ ਲਾ ਦੇ ਉਧਰ। ਹਾਂਜੀ, ਰਾਜੀ ਆ ਜੀ, ਰਾਜੀ। ਤੁਸੀਂ ਦੱਸੋ ਕਿਵੇਂ ਹੋ? ਘਰੇ ਠੀਕ ਪਰਿਵਾਰ ਤੁਹਾਡਾ? ਲਾਈਕ ਕਰ ਦਿਆ ਕਰੋ, ਲਾਈਕ ਕਮੈਂਟ ਕਰ ਦਿਆ ਕਰੋ ਨਾਲ ਦੀ ਨਾਲ ਹੀ, ਲਾਈਕ ਕਰੀ ਚੱਲਿਆ ਕਰੋ ਨਾਲ ਨਾਲ।